ਬੀਤੇ ਦਿਨੀਂ ਫਗਵਾੜਾ ਵਿਖੇ ਹਾਈਵੇ ਤੇ ਸਥਿਤ ਇੱਕ ਢਾਬੇ ਤੋਂ ਮਿਲੇ ਗਊ ਮਾਸ ਨੂੰ ਲੈ ਕੇ ਮੁੱਖ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਈ, ਜਿਸ ਨੂੰ ਲੈ ਕੇ ਹਿੰਦੂ ਸਮਾਜ ਨੇ ਇੱਕ ਅਹਿਮ ਮੀਟਿੰਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂਰਾ ਨਾਲ ਕੀਤੀ। ਸੰਗਠਨ ਦੇ ਆਗੂਆਂ ਨੇ ਕਿਹਾ ਕਿ ਇਸ ਅਪਰਾਧ 'ਚ ਜਿਹੜੇ ਮੁੱਖ ਦੋਸ਼ੀ ਹਨ, ਪੁਲਿਸ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇ।
ਜੈ ਗਊ ਮਾਤਾ, ਜੈ ਗੋਪਾਲ। ਅੱਜ ਸਾਰੇ ਹੀ ਸ਼ਹਿਰ ਦੇ ਪਤਵੰਤੇ ਸੱਜਣ, ਸਾਰੇ ਹੀ ਜਿੰਨੇ ਵੀ ਰਾਜਨੀਤਿਕ, ਸਮਾਜਿਕ, ਧਾਰਮਿਕ ਸਾਰੇ ਜਥੇਬੰਦੀਆਂ ਦੇ ਪਤਵੰਤੇ ਸੱਜਣ ਇੱਥੇ ਆਏ ਸੀ ਔਰ ਸਾਡੇ ਵਿਸ਼ੇਸ਼ ਤੌਰ ਤੇ ਸਾਡੀ ਇਸ ਬੈਠਕ ਦੇ ਵਿੱਚ ਐਸਐਸਪੀ ਕਪੂਰਥਲਾ ਗੌਰਵ ਤੂਰਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਅੱਜ ਜੋ ਇਸ ਕਿਉਂਕਿ ਪਿਛਲੇ ਦਿਨੀਂ ਜੋ ਗਊ ਮਾਸ ਦਾ ਇਹ ਪ੍ਰਕਰਨ ਚੱਲ ਰਿਹਾ ਆ, ਉਹਦੇ ਵਿਸ਼ੇ ਦੇ ਵਿੱਚ ਅੱਜ ਇਹ ਮੀਟਿੰਗ ਰੱਖੀ ਗਈ ਸੀ। ਤਿੰਨ ਚਾਰ ਮੰਗਾਂ ਉਹਦੇ ਵਿੱਚ ਰੱਖੀਆਂ ਗਈਆਂ ਸੀ। ਇੱਕ ਮੰਗ ਸੀ ਕਿ ਜਲਦ ਤੋਂ ਜਲਦ ਇਹ ਦੋ ਹੀ ਜੋ ਬੱਬੂ ਔਰ ਬਿੱਲਾ ਜਿਨ੍ਹਾਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਐਸਐਸਪੀ ਸਾਹਿਬ ਨੇ ਅੱਜ ਦੋ ਹਫ਼ਤੇ ਦਾ ਟਾਈਮ ਲੈ ਕੇ ਸਾਨੂੰ ਦੋ ਹਫ਼ਤੇ ਦਾ ਕਿਹਾ ਕਿ ਦੋ ਹਫ਼ਤੇ ਦੇ ਟਾਈਮ ਦੇ ਵਿੱਚ ਵਿੱਚ ਉਹ ਗ੍ਰਿਫਤਾਰ ਕੀਤੇ ਜਾਣਗੇ। ਉਸ ਤੋਂ ਬਾਅਦ ਅਗਲੀ ਗੱਲ ਆਈ ਸੀ ਕਿ ਜਿੱਥੇ ਉਹ ਮਾਸ ਦਾ ਜਿਹੜੀ ਫੈਕਟਰੀ ਹੈ, ਉੱਥੇ ਅਹ, ਜਿੱਥੇ ਮਾਸ ਮਿਲਿਆ ਆ, ਉਹਦੇ ਪਿੱਛੇ ਜਿੰਨੇ ਵੀ ਉਹ ਜਿਹੜੇ ਖੇਤ ਆ, ਉਹਨਾਂ ਦੀ ਡਿਗਿੰਗ ਕਰਕੇ, ਉਹਨਾਂ ਨੂੰ ਖੋਦ ਕੇ ਉਹਦੇ ਵਿੱਚੋਂ ਦੇਖਿਆ ਜਾਵੇ ਕਿ ਕਿਤੇ ਕੀ ਗਊ ਮਾਤਾ ਦੇ ਕੰਕਾਲ ਤਾਂ ਨਹੀਂ ਮਿਲੇ। ਜੇ ਉਹ ਮਿਲਦੇ ਆ ਤਾਂ ਉਹਦੀ ਅੱਗੇ ਕਾਰਵਾਈ ਕੀਤੀ ਜਾਵੇ। ਸੋ ਉਹਦੇ ਲਈ ਅਸੀਂ ਡਿਮਾਂਡ ਰੱਖੀ ਸੀ। ਤੀਜੀ ਡਿਮਾਂਡ ਸੀ ਕਿ ਬੱਬੂ ਦਾ ਜੋ ਦਫ਼ਤਰ ਹੈ, ਉਹ ਜਿਹੜਾ ਨਜਾਇਜ਼ ਤੌਰ ਤੇ ਬਣਿਆ ਹੋਇਆ ਆ, ਉਹਨੂੰ ਡਿਮੋਲਿਸ਼ ਕਰਨ ਦੇ ਲਈ ਅਸੀਂ ਅੱਜ ਇੱਥੇ ਮੰਗ ਰੱਖੀ ਸੀਗੀ। ਔਰ ਚੌਥੀ ਜੋ ਸਾਡੀ ਮੰਗ ਸੀਗੀ ਕਿ ਅ, ਜਿਹੜੀ ਹੱਡਾ ਰੋੜੀ ਦੇ ਵਿੱਚ ਜੋ ਕੰਕਾਲ ਔਰ ਹੱਡੀਆਂ ਪਈਆਂ ਆ, ਉਹ ਉਹਨਾਂ ਦੇ ਲਈ ਉਹ ਜਿਹੜੀਆਂ ਹੱਡੀਆਂ ਔਰ ਕੰਕਾਲ ਪਏ ਆ ਕਿ ਉਹਨਾਂ ਨੂੰ ਉਹ ਵੇਚਣ ਦੀ ਤਿਆਰੀ ਕਰ ਰਹੇ ਆ, ਉਹਨੂੰ ਅਸੀਂ ਰੀਤੀ ਰਿਵਾਜ ਦੇ ਨਾਲ ਦਫਨਾਉਣ ਦੇ ਲਈ ਗੱਲ ਕੀਤੀ ਹੈ। ਇਹ ਚਾਰ ਡਿਮਾਂਡਾਂ ਅੱਜ ਐਸਐਸਪੀ ਸਾਹਿਬ ਦੇ ਨਾਲ ਕੀਤੀਆਂ ਗਈਆਂ ਸੀ, ਜਿਹੜੀ ਕਿ ਮੈਂ ਪਹਿਲਾਂ ਦੱਸਿਆ ਕਿ ਗ੍ਰਿਫਤਾਰੀ ਦੇ ਲਈ ਉਹਨਾਂ ਨੇ ਦੋ ਹਫ਼ਤੇ ਦਾ ਟਾਈਮ ਲੈ ਲਿਆ। ਬਾਕੀ ਜਿਹੜੇ ਕੰਮ ਹੈ, ਉਹਨਾਂ ਨੇ ਕਿਹਾ ਕਿ ਉਹ ਸਾਰੇ ਕੰਮਾਂ ਦੇ ਲਈ ਉਹਨੇ ਆਸ਼ਵਾਸਨ ਦਵਾਇਆ ਆ ਕਿ ਜਿਹੜਾ ਦਫ਼ਤਰ ਹੈ ਉਹ ਵੀ ਢਾਇਆ ਜਾਏਗਾ ਅਗਰ ਗੈਰ ਗੈਰ ਕਾਨੂੰਨੀ ਬਣਿਆ ਹੋਏਗਾ, ਔਰ ਜਿੱਥੇ ਉਹ ਮਾਸ ਜਿੱਥੋਂ ਬਰਾਮਦ ਹੋਇਆ ਆ, ਉਹਦੇ ਪਿੱਛੇ ਖੇਤਾਂ ਦੇ ਵਿੱਚ ਖੋਦ ਕੇ, ਡਿਗਿੰਗ ਕਰਕੇ ਅਗਰ ਕੰਕਾਲ ਮਿਲਦੇ ਆ ਤਾਂ ਉਹਦੀ ਬਣਦੀ ਕਾਰਵਾਈ ਵੀ ਕੀਤੀ ਜਾਏਗੀ, ਔਰ ਜਿਹੜਾ ਹੱਡਾ ਰੋੜੀ ਦੇ ਵਿੱਚ ਜਿਹੜੇ ਕੰਕਾਲ ਔਰ ਜਿਹੜੇ ਉਹ ਅ, ਹੱਡੀਆਂ ਪਈਆਂ ਆ, ਉਹਨਾਂ ਨੂੰ ਦਫਨਾਉਣ ਦੇ ਲਈ ਉਹਨਾਂ ਨੇ ਸਾਨੂੰ ਕਿਹਾ ਆ ਕਿ ਜਲਦ ਤੋਂ ਜਲਦ ਤੁਹਾਨੂੰ ਟੀਮ ਸੰਪਰਕ ਕਰੇਗੀ ਔਰ ਆਪਾਂ ਉੱਥੇ ਹੀ ਉਹ ਦਫਨਾ ਕੇ ਆਵਾਂਗੇ।
ਅੱਜ ਮੈਨੂੰ ਅ, ਫਗਵਾੜੇ ਦੇ ਵੱਖ-ਵੱਖ ਹਿੰਦੂ ਸੰਗਠਨ ਤੇ ਹੋਰ ਪਤਵੰਤੇ ਸੱਜਣਾ ਨੇ ਹਨੂਮਾਨਗੜ੍ਹੀ ਮੰਦਿਰ ਦੇ ਵਿੱਚ ਬੁਲਾਇਆ ਸੀਗਾ। ਇੱਥੇ ਆ ਕੇ ਮੈਂ ਜਿਹੜਾ ਦਰਸ਼ਨ ਵੀ ਕੀਤੇ ਹੈ ਤੇ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਹੈ, ਸਾਰਿਆਂ ਨਾਲ ਮੈਂ ਸ਼ਹਿਰ ਦੇ ਵੱਖ-ਵੱਖ ਮੁੱਦਿਆਂ ਤੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਹੈ। ਉਹਦੇ ਅ, ਸੰਬੰਧ ਦੇ ਵਿੱਚ ਅੱਜ ਇੱਕ ਜਿਹੜਾ ਲੋਕਾਂ ਦੇ ਵਿੱਚ ਰੋਸ ਸੀਗਾ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਗਊ ਮਾਸ ਮਿਲਿਆ ਸੀ। ਉਹਦੇ ਸੰਬੰਧੀ ਅ, ਜਿਹੜਾ ਡਿਟੇਲ 'ਚ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਪੁਲਿਸ ਕਾਰਵਾਈ ਜਿਹੜਾ ਉਹਨਾਂ ਨੂੰ ਡਿਟੇਲ 'ਚ ਦੱਸੀ ਗਈ ਹੈ। ਅ, ਇਸ ਇਸ ਕੇਸ ਦੇ ਵਿੱਚ ਅਸੀਂ ਗਿਆਰਾਂ ਤੋਂ ਵੱਧ ਦੋਸ਼ੀ ਵੱਖ-ਵੱਖ ਸਟੇਟਸ ਦੇ ਵਿੱਚੋਂ ਅਸੀਂ ਅਰੈਸਟ ਕਰ ਲਏ ਹਨ।
ਕੁਝ ਜਿਹੜੇ ਦੋਸ਼ੀ ਬਾਕੀ ਬਚੇ ਹੋਏ ਹਨ, ਉਹਦੇ ਤੇ ਸਾਡੀ ਟੀਮਾਂ ਮੁਸਤੈਦੀ ਨਾਲ ਲੱਗੀਆਂ ਹੋਈਆਂ। ਮੈਂ ਸਾਰੇ ਸੰਗਠਨ ਨੂੰ ਇਹ ਵੀ ਭਰੋਸਾ ਦਿਵਾਇਆ ਕਿ ਇਸ ਜਿਹੜਾ ਜੁਰਮ ਦੇ ਵਿੱਚ ਜੋ ਵੀ ਦੋਸ਼ੀ ਇਨਵੋਲਵਡ ਹੋਏਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਸਾਰਿਆਂ ਨੂੰ ਜਿਹੜਾ ਅਰੈਸਟ ਕੀਤਾ ਜਾਊਗਾ ਤੇ ਅਸੀਂ ਵਚਨਬੱਧ ਆ ਕਿ ਇਹ ਸਾਰੇ ਦੋਸ਼ੀਆਂ ਨੂੰ ਜਿਹੜਾ ਸਜ਼ਾ ਕਰਾਈਏ। ਤਕਰੀਬਨ ਸਾਡੀ ਤਫਤੀਸ਼ ਮੁਤਾਬਿਕ ਅਸੀਂ ਗਿਆਰਾਂ ਬੰਦੇ ਜਿਹੜੇ ਆਲਰੇਡੀ ਅਰੈਸਟ ਕਰ ਲਏ ਹੈ ਤੇ ਵੱਖ-ਵੱਖ ਕਪੈਸਿਟੀਜ਼ ਦੇ ਵਿੱਚ ਛੇ ਤੋਂ ਸੱਤ ਲੋਕ ਅਸੀਂ ਹੋਰ ਆਈਡੈਂਟੀਫਾਈ ਕੀਤੇ ਹੈ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰਨਾ ਛੇਤੀ ਛੇਤੀ ਚਾਹਾਂਗੇ ਤੇ ਉਹਦੇ ਉੱਤੇ ਸਾਡੀ ਟੀਮਾਂ ਬੜੀ ਮੁਸਤੈਦੀ ਨਾਲ ਲੱਗੀਆਂ ਤੇ ਅਸੀਂ ਉਹਨਾਂ ਨੂੰ ਛੇਤੀ ਅਰੈਸਟ ਵੀ ਕਰ ਲਾਂਗੇ।